ਹਾਂਜੀ ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਬੁਟੀਕ ਪੀਸ ਲੈ ਕੇ ਆਈ ਹੋਈ ਹੈਗੀ। ਸੋ ਮੈਂ ਤੁਹਾਨੂੰ ਪੂਰੀ ਡਿਟੇਲ 'ਚ ਇਹ ਜਿਹੜੀ ਸੂਟ ਬਾਰੇ ਦੱਸਦੀ ਹਾਂ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਇਹਦੇ ਸਟੱਫ ਦੀ, ਇਹ ਹੈਗਾ ਹੈ ਜੀ ਕਾਟਨ ਦਾ ਸਟੱਫ ਹੈਗਾ ਜਿਹੜਾ, ਤੇ ਇਹਦੇ ਤੇ ਬਹੁਤ ਸੋਹਣਾ ਬੜਾ ਪਿਆਰਾ ਜਿਹਾ ਕਲਰ ਹੈਗਾ ਇਹ। ਲਾਈਟ ਸਕਾਈ ਬਲੂ ਟੋਨ 'ਚ ਆਪਾਂ ਬੋਲ ਸਕਦੇ ਹੈਗੇ। ਤੇ ਇਹਦੇ ਤੇ ਜਿਹੜੀ ਬਹੁਤ ਹੀ ਸੋਹਣੀ ਨੈਕ ਲਾਈਨ ਬਣੀ ਹੋਈ ਹੈ, ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈਗੀ। ਦੇਖੋ ਤੁਸੀਂ ਸੂਟ ਦੀ ਫਿਨਿਸ਼ਿੰਗ, ਬਹੁਤ ਹੀ ਸਫਾਈ ਨਾਲ ਆ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਦੇਖੋ ਤੁਸੀਂ, ਕਿਤੋਂ ਕੋਈ ਸੂਟ ਹੈ ਜਿਹੜਾ ਉਹ ਛਿੱਜਿਆ ਨਹੀਂ, ਕੋਈ ਕੰਪਲੇਂਟ ਨਹੀਂ ਗੀ। ਤੇ ਬੜੇ ਮਹਿਰੂਨ ਜਿਹੇ ਕਲਰ ਨਾਲ ਆ ਜਿਹੜਾ ਇਹ ਵਰਕ ਕੀਤਾ ਹੋਇਆ। ਇੱਧਰ ਪੂਰੀ ਨੈਕ ਲਾਈਨ ਹੈ, ਉੱਪਰੋਂ ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਨੀਚੇ ਹੈਗਾ ਇਹ ਜੀ ਆਪਣੇ ਕੋਲ ਜਿਹੜਾ ਘੇਰੇ ਤੇ ਬਹੁਤ ਸੋਹਣੀ ਜਿਹੜੀ ਉਹ ਬਾਊਂਡਰੀ ਬਣੀ ਹੋਈ ਹੈਗੀ। ਮਤਲਬ ਦੇਖੋ ਤੁਸੀਂ, ਮਤਲਬ ਡਾਟਡ ਲਾਈਨਸ ਜਾ ਰਹੀਆਂ ਹੈਗੀਆਂ ਤੇ ਨੀਚੇ ਬਹੁਤ ਹੀ ਸੋਹਣੇ ਮਤਲਬ ਛੋਟੀਆਂ ਛੋਟੀਆਂ ਜਿਹੜੀਆਂ ਬੂਟੀਆਂ ਬਣੀਆਂ ਹੋਈਆਂ ਹੈਗੀਆਂ। ਦੇਖੋ ਤੁਸੀਂ, ਦੋ ਪੱਟੀਆਂ ਜਾ ਰਹੀਆਂ, ਸੇਮ ਪੈਟਰਨ ਇਹ ਵਾਲੀ ਪੱਟੀ ਦਾ ਗਾ, ਸੇਮ ਪੈਟਰਨ ਹੀ ਇਹ ਵਾਲੀ ਪੱਟੀ ਦਾ। ਦੇਖੋ ਤੁਸੀਂ, ਇਹਦੇ ਤੇ ਵੀ ਬਹੁਤ ਸੋਹਣੀਆਂ ਜਿਹੜੀਆਂ ਬੂਟੀਆਂ ਜਾ ਰਹੀਆਂ ਹੈਗੀਆਂ। ਤੇ ਪਲੱਸ ਇਹਦੇ ਤੇ ਜਿਹੜਾ ਕਸਟਮਰ ਨੇ ਵਰਕ ਕਰਾਇਆ, ਉਹ ਹੈਗਾ ਜੀ ਇਹਦੇ ਗਲੇ ਤੇ ਵਰਕ ਹੈਗਾ ਤੇ ਇਹਦੇ ਨੀਚੇ ਹੈਗਾ ਘੇਰੇ ਤੇ। Then ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਜ਼ੂ ਤੇ ਵਰਕ। ਇਹਦੀ ਬਾਜ਼ੂ ਤੇ ਵੀ ਬਹੁਤ ਸੋਹਣੀ ਤੇ ਯੂਨੀਕ ਜਿਹੀ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਹਾਂਜੀ, ਤੇ ਜਿਹੜੀ ਆਹ ਵਾਲੀ ਐਮਬ੍ਰੋਇਡਰੀ ਹੈਗੀ, ਇਹ ਹੈਗੀ ਹੈ ਜੀ ਇਹਦੀ ਬਾਜ਼ੂ ਤੇ। ਬਹੁਤ ਹੀ ਸੋਹਣਾ, ਜਿਵੇਂ ਆਪਾਂ ਕਹਿ ਸਕਦੇ ਗਮਲਾ ਲਾਈਕ, ਉਹਦੇ ਵਾਂਗੂ ਇੱਕ ਪੈਟਰਨ ਬਣਿਆ ਹੋਇਆ ਹੈਗਾ। ਤੇ ਨੀਚੇ ਬਹੁਤ ਸੋਹਣੀਆਂ ਜਿਹੜੀਆਂ ਲਾਈਨਸ ਜਾ ਰਹੀਆਂ ਹੈਗੀਆਂ, ਸੇਮ ਹੀ ਜਿੱਦਾਂ ਉਹਦੇ ਘੇਰੇ ਤੇ ਜਾ ਰਹੀਆਂ। ਤੇ ਬੜੇ ਸੋਹਣੇ ਛੋਟੇ ਛੋਟੇ ਬੂਟੀਆਂ ਵਾਲੇ ਫਲਾਵਰਸ ਬਣੇ ਹੋਏ ਆ ਤੇ ਵਿੱਚ ਇਨ ਬਿਟਵੀਨ ਬਹੁਤ ਸੋਹਣੀਆਂ ਜਿਹੜੀਆਂ ਪੱਤੀਆਂ ਬਣੀਆਂ ਹੋਈਆਂ ਹੈਗੀਆਂ। ਤੇ ਸੇਮ ਵਰਕ ਹੀ ਜਿਹੜਾ ਇਹਦੀ ਇੱਧਰ ਬਾਜ਼ੂ ਤੇ ਹੈਗਾ। ਜਿਹੜੀ ਇਹ ਵਾਲੀ ਬਾਜ਼ੂ ਹੈ, ਇਹਦੇ ਤੇ ਵੀ ਸਿਮਿਲਰਲੀ ਨੀਚੇ ਬਹੁਤ ਸੋਹਣਾ ਪੈਟਰਨ ਬਣਿਆ ਹੋਇਆ ਹੈਗਾ ਤੇ ਉੱਪਰ ਬਹੁਤ ਸੋਹਣਾ ਜਿਹੜਾ ਗਮਲੇ ਵਾਲਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਐਮਬ੍ਰੋਇਡਰੀ ਤੇ ਸਫਾਈ ਦੇਖੋ ਵੀ ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈ ਵੀ ਕਿੰਨੀ ਜ਼ਿਆਦਾ ਸਫਾਈ ਨਾਲ ਆ ਜਿਹੜਾ ਵਰਕ ਕੀਤਾ। ਕਿਤੋਂ ਇਹ ਸੂਟ ਕੋਈ ਛਿੱਜਿਆ ਨਹੀਂਗਾ, ਕੋਈ ਕੰਪਲੇਂਟ ਨਹੀਂ, ਬਹੁਤ ਵਧੀਆ ਸਟੱਫ ਹੈ, ਬਹੁਤ ਵਧੀਆ ਆਪਾਂ ਨੂੰ ਜਿਹੜਾ ਇਹਦੇ ਤੇ ਰਿਜ਼ਲਟ ਮਿਲਿਆ। ਇਹ ਜਿਹੜਾ ਵਰਕ ਹੈ, ਇਹ ਗਲੇ ਤੇ ਵਰਕ ਹੈ ਜੀ, ਪਲੱਸ ਉਹਦੇ ਘੇਰੇ ਤੇ ਵਰਕ ਆ, ਪਲੱਸ ਉਹਦੀ ਬਾਜ਼ੂ ਤੇ। ਬਾਜ਼ੂ ਤੇ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਵੀ ਹੈਵੀ ਵਰਕ ਹੈਗਾ, ਸਾਰਾ ਥ੍ਰੈਡ ਨਾਲ ਆਪਾਂ ਜਿਹੜਾ ਵਰਕ ਕੀਤਾ ਗਾ। ਸਿਰਫ ਇੱਕ ਵਨ ਕਲਰ ਦਾ ਜਿਹੜਾ ਕੰਬੀਨੇਸ਼ਨ ਇਹ ਸੂਟ ਤੇ। ਤੇ ਦੇਖੋ ਤੁਸੀਂ ਸੂਟ ਦੀ ਲੁੱਕ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਐਟ ਅ ਰੀਜ਼ਨੇਬਲ ਪ੍ਰਾਈਸ ਤੇ ਕਢਵਾ ਸਕਦੇ ਹੋਗੇ। ਕਰਵਾ ਚੌਥ ਕਰਕੇ ਆਪਾਂ ਬਹੁਤ ਸਾਰੇ ਤੁਹਾਡੇ ਲਈ ਮਤਲਬ ਆਫਰਸ ਲੈ ਕੇ ਆ ਰਹੇ ਹਾਂ, ਬੁਟੀਕ ਪੀਸ ਲੈ ਕੇ ਆ ਰਹੇ ਹੈਗੇ, ਪੈਚ ਵਰਕ ਵਾਲੇ ਸੂਟ ਵੀ ਆਪਾਂ ਹਨਾ ਮਤਲਬ ਥੋੜ੍ਹੇ ਕੁ ਦਿਨਾਂ ਤੱਕ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਜਿਹੜਾ ਰੀਜ਼ਨੇਬਲ ਪ੍ਰਾਈਸ ਤੇ ਕਢਵਾ ਸਕਦੇ ਹੋਗੇ, ਇੱਕ ਮੈਸੇਜ ਡਰੋਪ ਕਰ ਸਕਦੇ ਹੋਗੇ। ਮੈਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਇੱਕ ਮੈਸੇਜ ਡਰੋਪ ਕਰ ਸਕਦੇ ਹੋ। ਇਸ ਤੋਂ ਇਲਾਵਾ ਮੈਂ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਕੰਟੈਕਟ ਵੀ ਸ਼ੇਅਰ ਕਰ ਦੂੰਗੀ, ਤੁਸੀਂ ਮੈਨੂੰ ਉਹਦੇ ਤੇ ਵੀ ਜਿਹੜਾ ਮੈਸੇਜ ਕਰ ਸਕਦੇ ਹੋਗੇ। ਸੋ ਨੈਕਸਟ ਵਲੌਗ ਦੇ ਵਿੱਚ ਆਪਾਂ ਇੱਕ ਨਵੀਂ ਵੀਡੀਓ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।